ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਗਿਆਰ੍ਹਵਾਂ। ਮਾਸਟਰ ਅਜੈਬ ਦਾ ਮਨ ਕਿਤੇ ਨਹੀਂ ਸੀ ਲੱਗਦਾ, ਨਾ ਦਿਨੇ ਚੈਨ ਸੀ ਨਾ ਰਾਤਾਂ ਨੂੰ ਨੀਂਦ। ਉਹ ਕੇਵਲ ਬੇਵਸ ਪੰਛੀ ਵਾਂਗ ਫੜਫੜਾ ਰਿਹਾ ਸੀ। ਰੂਹ ਅਤੇ ਜਿਸਮ ਦੋਵੇਂ ਬਾਂਸ ਦੇ ਜੰਗਲ ਵਾਂਗ ਸੜ ਰਹੇ ਸਨ। ਨਾ ਕੋਈ ਜਗ੍ਹਾ, ਨਾ ਕੋਈ ਰਿਸ਼ਤਾ, ਨਾ ਕੋਈ ਧਰਮ, ਨਾ ਹੀ ਕੋਈ ਹੋਰ ਵਿਸ਼ਵਾਸ ਉਸ ਨੂੰ ਠਾਰ ਦੇ ਰਿਹਾ ਸੀ। ਠਾਰ ਜੇ ਕਿਤੋਂ ਮਿਲਦੀ ਸੀ, ਉਹ ਬਸ ਸ਼ਰਾਬ ਸੀ। ਬਿਨਾਂ ਲਗਾਮ ਤੋਂ ਭੱਜੇ ਜਾਂਦੇ ਘੋੜੇ ਵਾਂਗ ਦੌੜਦਾ ਉਸ ਦਾ ਮਨ ਜੇ ਕੁਝ ਪਲਾਂ ਲਈ ਕਿਤੇ ਠਹਿਰਦਾ ਤਾਂ ਉਹ ਸ਼ਰਾਬ ਸੀ। ਉਸ ਦੀ ਆਸ ਦੇ ਸਿਰਫ ਦੋ ਨਿੱਕੇ-ਨਿੱਕੇ ਦੀਵੇ ਜਗ ਰਹੇ ਸੀ, ਇੱਕ ਸੀ ਬੇਟਾ ਜੋਬਨ ਤੇ ਦੂਜਾ ਸੰਤ ਸਚਦਾਨੰਦ। ਉਸ ਲਈ ਬਾਕੀ ਦੁਨੀਆ ਉਜਾੜ ਰੋਹੀ ਬੀਆਬਾਨ ਸੀ। ਉਸ ਨੂੰ ਲੱਗਦਾ ਕਿ ਉਹ ਰੇਤਲੇ ਮਾਰੂਥਲ 'ਚ ਤੁਰਿਆ ਜਾ ਰਿਹਾ ਹੈ, ਜਿੱਥੇ ਦੂਰ-ਦੂਰ ਤੱਕ ਵੀ ਕਿਤੇ ਛਾਂ ਦਾ ਨਾਮੋ ਨਿਸ਼ਾਨ ਨਹੀਂ ਹੈ। ਕਦੇ-ਕਦੇ ਉਹ ਜੋਬਨ ਨਾਲ ਖੇਡਦਾ, ਕਦੇ-ਕਦੇ ਉਹ ਸੰਤ ਸੱਚਿਦਾਨੰਦ ਨਾਲ ਵਾਰਤਾਲਾਪ ਕਰਨ ਡੇਰੇ ਜਾ ਪਹੁੰਚਦਾ। ਸੱਚਿਦਾਨੰਦ ਬੜਾ ਗੁਣੀ ਗਿਆਨੀ, ਅਧਿਐਨ ਕਰਨ ਵਾਲਾ, ਨਿਮਰ, ਸਾਫ਼ ਸੁਥਰਾ, ਪਰ ਕਦੇ-ਕਦੇ ਆਪਣੀ ਗੱਲ ਤੇ ਅੜ ਜਾਣ ਵਾਲਾ ਸੰਤ ਸੀ। ਉਹ ਡੇਰੇ 'ਚ ਬਹੁਤੀ ਦਖਲਅੰਦਾਜ਼ੀ ਪਸੰਦ ਨਹੀਂ ਸੀ ਕਰਦਾ, ਨਾ ਹੀ ਆਪ ਪਿੰਡ ਦੇ ਕੰਮਾਂ ਵਿੱਚ ਦਖਲਅੰਦਾਜ਼ੀ ਕਰਦਾ। ਪਿੰਡ ਦੇ ਲੋਕਾਂ ਨਾਲ ਉਸਦਾ ਕੋਈ ਬਹੁਤਾ ਵਾਹ ਵਾਸਤਾ ਨਹੀਂ ਸੀ। ਡੇਰੇ ਕੋਲ ਆਪਣੀ ਖੁੱਲ੍ਹੀ ਜ਼ਮੀਨ ਸੀ, ਜੋ ਉਸ ਦੀਆਂ ਲੋੜਾਂ ਤੋਂ ਕਿਤੇ ਵਧੇਰੇ ਸੀ। ਉਸ ਦਾ ਬਹੁਤਾ ਸਮਾਂ ਪਿੱਪਲ ਬਰੋਟਿਆਂ ਹੇਠ ਪਏ ਤਖ਼ਤਪੋਸ਼ ਉੱਤੇ ਹੀ ਗੁਜ਼ਰਦਾ। ਕਦੇ-ਕਦੇ ਉੱਥੇ ਲੋਕ ਆ ਕੇ ਬੈਠ ਜਾਂਦੇ, ਪਰ ਘੱਟ ਵੱਧ ਹੀ ਲੋਕਾਂ ਦੀਆਂ ਗੱਲਾਂ 'ਚ ਸ਼ਾਮਲ ਹੁੰਦਾ। ਉਹ ਚੁੱਪਚਾਪ ਕੁਝ ਨਾ ਕੁਝ ਪੜ੍ਹਦਾ ਰਹਿੰਦਾ ਜਾਂ ਬੋਲ ਰਹੇ ਆਦਮੀਆਂ ਨੂੰ ਸੁਣੀ ਜਾਂਦਾ। ਜੇ ਉਸਦਾ ਮਨ ਉਹਨਾਂ ਲੋਕਾਂ ਦੀਆਂ ਗੱਲਾਂ ਤੋਂ ਭਰ ਜਾਂਦਾ ਤਾਂ ਡੇਰੇ ਦੇ ਪਿੱਛੇ ਸੰਘਣੇ ਦਰੱਖਤਾਂ ਦੀ ਝਿੜੀ 'ਚ ਨੰਗੇ ਪੈਰੀਂ ਤੁਰਨ ਲੱਗਦਾ। ਦਿਹਾੜੀ 'ਚ ਪੰਜ ਸੱਤ ਵਾਰ ਜੈ ਭੋਲੇਨਾਥ ਆਖਦਾ। ਭਾਰਤ ਦੇ ਪ੍ਰਾਚੀਨ ਸ਼ਾਸਤਰਾਂ ਨਾਲ ਉਸ ਦਾ ਦਿਲੋਂ ਲਗਾਓ ਸੀ। ਇਹਨਾਂ ਸ਼ਾਸਤਰਾਂ ਦੀਆਂ ਅਟਲ ਸੱਚਾਈਆਂ, ਸਿੱਖਿਆਵਾਂ, ਰਾਹਾਂ, ਦੋਸ਼ਾਂ ਬਾਰੇ ਉਹ ਸਿਰਫ ਮਾਸਟਰ ਅਜੈਬ ਨਾਲ ਹੀ ਗੱਲ ਕਰਦਾ, ਉਹ ਵੀ ਉਸ ਵੇਲੇ ਜਦੋਂ ਡੇਰੇ ਅੰਦਰ ਕੋਈ ਹੋਰ ਆਦਮੀ ਨਾ ਬੈਠਾ ਹੁੰਦਾ। ਉਸ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਇਹਨਾਂ ਸ਼ਾਸਤਰਾਂ ਦੇ ਅਧਿਐਨ ਤੇ ਪ੍ਰਕਿਰਤੀ ਦੇ ਸਪੁਰਦ ਕੀਤਾ ਹੋਇਆ ਸੀ। ਉਹ ਕਿਸੇ ਵੀ ਤਰ੍ਹਾਂ ਕੁਦਰਤ ਦੇ ਪ੍ਰਤੀਰੋਧ ਦਾ ਹਾਮੀ ਨਹੀਂ ਸੀ। ਉਸ ਦੀ ਸਮਝ ਸੀ ਕਿ ਆਦਮੀ ਦੇ ਬਹੁਤੇ ਬਖੇੜੇ ਕੁਦਰਤ ਨਾਲ ਪ੍ਰਤੀਰੋਧ ਦੀ ਹੀ ਦੇਣ ਹਨ। ਸ੍ਰਿਸ਼ਟੀ ਨਾਲ ਇਕਸੁਰਤਾ ਉਸ ਦੇ ਜੀਵਨ ਸਿਧਾਂਤ ਦਾ ਮੂਲ ਮੰਤਰ ਸੀ। ਉਹ ਕਦੇ ਵੀ ਇਸ ਦੀ ਵਿਆਖਿਆ ਤੇ ਬਹਿਸ ਵਿੱਚ ਨਹੀਂ ਪਿਆ। ਉਸ ਦੀ ਜ਼ਿੰਦਗੀ ਦਾ ਅਮਲ ਹੀ ਉਸ ਦੇ ਇਸ ਸਿਧਾਂਤ ਦੀ ਜੀਵੰਤ ਗਵਾਹੀ ਸੀ। ਉਹ ਸਵਖਤੇ ਹੀ ਪ੍ਰਕਿਰਤੀ ਦੇ ਜਾਗਣ ਨਾਲ ਜਾਗਦਾ ਤੇ ਇਸ ਦੇ ਵਿਗਸਣ ਨਾਲ ਹੀ ਸੌਂ ਜਾਂਦਾ।
ਉਹ ਭਾਰਤ ਦੇ ਪ੍ਰਾਚੀਨ ਦੇਵਤੇ ਸ਼ਿਵ ਦਾ ਪ੍ਰਸ਼ੰਸਕ ਸੀ। ਉਸ ਨੇ ਕਦੇ ਉਸ ਦੀ ਪੂਜਾ ਨਹੀਂ ਸੀ ਕੀਤੀ, ਪਰ ਉਸ ਨੂੰ ਉਸ ਦਾ ਅਸਤਿਤਵ ਬਹੁਤ ਬਚਿੱਤਰ ਤੇ ਪ੍ਰਭਾਵਸ਼ਾਲੀ ਲੱਗਦਾ। ਉਸ ਨੂੰ ਮਾਸਟਰ ਅਜੈਬ ਦੇ ਪਰਿਵਾਰਕ ਦੁਖਾਂਤ ਦਾ ਪਤਾ ਸੀ, ਪਰ ਉਸ ਨੇ ਕਦੇ ਵੀ ਇਸ ਬਾਰੇ ਕੋਈ ਗੱਲ ਮਾਸਟਰ ਨਾਲ ਨਹੀਂ ਸੀ ਕੀਤੀ। ਉਸ ਨੂੰ ਲੱਗਦਾ ਸੀ ਕਿ ਉਸ ਦਾ ਦੁੱਖ ਤਾਂ ਹੈ, ਪਰ ਇੰਨਾ ਵੱਡਾ ਵੀ ਨਹੀਂ ਕਿ ਸ਼ਰਾਬ ਪੀ ਪੀ ਕੇ ਆਪਣੇ ਆਪ ਨੂੰ ਖਤਮ ਕੀਤਾ ਜਾਵੇ। ਉਹ ਮਾਸਟਰ ਅਜੈਬ ਨਾਲ ਗੱਲਾਂ ਕਰਦਾ, ਮਾਸਟਰ ਜੀ, ਅਸਲ 'ਚ ਸ਼ਾਸਤਰਾਂ 'ਚ ਵੀ ਮਨੁੱਖੀ ਜਾਮੇ ਦੀ ਸਾਰਥਿਕਤਾ ਦਾ ਕੋਈ ਸਪਸ਼ਟ ਨਿਚੋੜ ਨਹੀਂ। ਇਹ ਸ਼ਾਸਤਰ ਵੀ ਜ਼ਿੰਦਗੀ ਜਿੰਨੇ ਹੀ ਉਲਝੇ ਹੋਏ ਹਨ। ਇਹ ਤੁਹਾਡੀ ਕਿਸ਼ਤੀ ਨੂੰ ਕਿਸੇ ਵੀ ਤਨ ਪੱਤਨ ਨਹੀਂ ਲਾਉਂਦੇ। ਇਹ ਤੁਹਾਡੀ ਜ਼ਿੰਦਗੀ ਦੀ ਕਿਸ਼ਤੀ ਨੂੰ ਪ੍ਰਭਾਵਿਤ ਤਾਂ ਕਰਦੇ ਹਨ, ਪਰ ਪਾਰ ਜਾਣ ਦਾ ਕੋਈ ਰਸਤਾ ਇਹਨਾਂ ਕੋਲ ਵੀ ਨਹੀਂ। ਇਸ ਤਰ੍ਹਾਂ ਦੀ ਗੱਲਬਾਤ ਉਹਨਾਂ ਵਿਚਕਾਰ ਹੁੰਦੀ ਰਹਿੰਦੀ। ਭੋਲੇ ਸ਼ੰਕਰ ਮੈਨੂੰ ਇਸ ਕਰਕੇ ਚੰਗਾ ਲੱਗਦਾ ਏ, ਉਹ ਬਹੁਤ ਵੱਡਾ ਯੋਧਾ ਸੀ। ਉਸ ਦੀਆਂ ਜਟਾਂ 'ਚੋਂ ਗੰਗਾ ਵਹਿ ਰਹੀ ਹੈ, ਗਿਆਨ ਦੀ ਗੰਗਾ। ਉਸ ਦੇ ਗਲ ਨੂੰ ਚਿੰਬੜੇ ਹੋਏ ਨਾਗ ਸਾਡੇ ਗਲਾਂ ਨੂੰ ਚਿੰਬੜੇ ਹੋਏ ਸੰਕਟਾਂ ਦਾ ਪ੍ਰਤੀਕ ਨੇ। ਉਸ ਦੇ ਹੱਥ 'ਚ ਫੜਿਆ ਹੋਇਆ ਤ੍ਰਿਸ਼ੂਲ ਹਰੇਕ ਸੰਕਟ ਨਾਲ ਲੜਨ ਦਾ, ਚਾਹੇ ਸਥਿਤੀ ਕਿਹੋ ਜਿਹੀ ਵੀ ਹੋਵੇ, ਦਾ ਚਿੰਨ੍ਹ ਹੈ। ਉਹ ਜ਼ਿੰਦਗੀ ਦੇ ਕੈਲਾਸ਼ ਪਰਬਤ ਤੇ ਪਾਰਬਤੀ ਨਾਲ ਹੀ ਮਸਤ ਹੈ। ਪਾਰਬਤੀ ਹਰੇਕ ਦੀ ਆਪੋ ਆਪਣੀ ਹੈ, ਸੰਤਾਂ ਨੇ ਕਿਸੇ ਗੁੱਝੀ ਰਮਜ਼ 'ਚ ਕਿਹਾ। ਕਿਉਂ, ਮੈਂ ਠੀਕ ਕਿਹਾ ਮਾਸਟਰ ਜੀ? ਮਾਸਟਰ ਅਜੈਬ ਨੇ ਸਿਰਫ ਸਿਰ ਹਿਲਾਇਆ, ਪਰ ਬੋਲਿਆ ਕੁਝ ਨਹੀਂ। ਕਿਸੇ ਦੀ ਪਾਰਬਤੀ ਕਾਮ ਹੈ, ਕਿਸੇ ਦੀ ਕ੍ਰੋਧ, ਕਿਸੇ ਦੀ ਪਾਰਬਤੀ ਲੋਭ ਹੈ, ਕਿਸੇ ਦੀ ਹੰਕਾਰ। ਇਹ ਆਪੋ ਆਪਣੀ ਹਰੇਕ ਦੀ ਪ੍ਰਕਿਰਤੀ ਹੈ। ਮੈਂ ਇਸ ਨੂੰ ਸਲਾਮ ਮੈਂ ਇਸ ਨੂੰ ਸਲਾਮ ਕਹਿੰਦਾ ਹਾਂ। ਉਹ ਵਣ 'ਚ ਖੜੇ ਬਿਰਖਾਂ ਵੱਲ ਵੇਖਣ ਲੱਗਦਾ। ਮੇਰੇ ਲਈ ਇਹ ਬਿਰਖ ਨਹੀਂ, ਰਿਸ਼ੀ ਹਨ, ਜਿਉਂਦੇ ਰਿਸ਼ੀ। ਕਿਉਂ ਮਾਸਟਰ ਜੀ, ਤੁਸੀਂ ਬੋਲਦੇ ਨਹੀਂ ਕੁਛ? ਨਹੀਂ ਮਹਾਰਾਜ, ਮੈਂ ਸੁਣ ਰਿਹਾ ਹਾਂ। ਮਾਸਟਰ ਅਜੈਬ ਨੇ ਆਪਣਾ ਸਿਰ ਝਟਕਿਆ। ਉਸ ਨੂੰ ਲੱਗਿਆ ਜਿਵੇਂ ਡੇਰੇ ਦੇ ਅੰਦਰੋਂ ਸ਼ਿਵ ਆਪ ਬੋਲ ਰਿਹਾ ਹੋਵੇ। ਕਹਿਣਾ ਤਾਂ ਮਾਸਟਰ ਅਜੈਬ ਇਹ ਚਾਹੁੰਦਾ ਸੀ, ਮਹਾਰਾਜ, ਤੁਸੀਂ ਬਿਲਕੁਲ ਠੀਕ ਆਖਦੇ ਹੋ, ਤੁਹਾਡੇ ਸ਼ਾਸਤਰ ਵੀ ਠੀਕ ਆਖਦੇ ਹਨ, ਆਪ ਜੀ ਦੇ ਭੋਲੇ ਸ਼ੰਕਰ ਵੀ ਠੀਕ ਆਖਦੇ ਹਨ, ਪਰ ਮੇਰੀ ਪਾਰਬਤੀ ਪਰ ਮੇਰੀ ਪਾਰਬਤੀ ਤਾਂ ਪ੍ਰੀਤੀ ਜ਼ਿੰਟਾ ਹੈ। ਜਦੋਂ ਮੈਂ ਘਰ ਦੀ ਦਹਿਲੀਜ਼ ਟੱਪਦਾ ਹਾਂ, ਮੇਰੇ ਘੋੜੇ ਅਸਤਰਾਂ ਸਮੇਤ ਮੇਰੇ ਘਰ ਦੀ ਦਹਿਲੀਜ਼ ਝੜਕ ਕੇ ਡਿੱਗ ਪੈਂਦੇ ਹਨ। ਜਦੋਂ ਪ੍ਰੀਤੀ ਜ਼ਿੰਟਾ ਕਾਲਾ ਸੂਟ ਪਾ ਕੇ ਸਕੂਲ ਆਉਂਦੀ ਹੈ ਤਾਂ ਮੇਰੇ ਦਿਲ ਦੀ ਗੰਗਾ ਇੰਨੀ ਉਛਲ ਜਾਂਦੀ ਹੈ ਕਿ ਉਹ ਆਪਣੇ ਹੀ ਕਿਨਾਰੇ ਤੋੜ ਸੁੱਟਦੀ ਹੈ। ਮੇਰਾ ਤਾਂ ਇੱਕੋ ਹੀ ਸਵਾਲ ਹੈ, ਪਰ ਮੈਨੂੰ ਲੱਗਦਾ ਹੈ ਤੁਹਾਡੇ ਸ਼ਸਤਰਾਂ ਕੋਲ ਵੀ ਇਸ ਦਾ ਜਵਾਬ ਨਹੀਂ। ਪਰ ਮਾਸਟਰ ਅਜੈਬ ਕੋਈ ਵੀ ਗੱਲ ਕਹਿ ਨਾ ਸਕਿਆ। ਡੇਰੇ ਅੰਦਰੋਂ ਸ਼ੰਖ ਪੂਰਨ ਦੀ ਆਵਾਜ਼ ਆਈ। ਸ਼ਾਇਦ ਸ਼ਾਮ ਦੇ ਸ਼ਲੋਕਾਂ ਦਾ ਸ਼ਾਇਦ ਸ਼ਾਮ ਦੇ ਸ਼ਲੋਕਾਂ ਦਾ ਵਕਤ ਹੋ ਗਿਆ ਸੀ।
ਕਾਂਡ ਬਾਰ੍ਹਵਾਂ। ਅੱਜ ਛੁੱਟੀ ਹੋਣ ਕਾਰਨ ਵੀਰਾ ਘਰ ਹੀ ਸੀ। ਉਸ ਦਾ ਮਨ ਕੀਤਾ ਕਿ ਉਹ ਚਾਚੇ ਬੀਰੂ ਤੇ ਦਾਦੀ ਗੁਰਨਾਮੀ ਨੂੰ ਮਿਲ ਕੇ ਆਵੇ। ਸਵਖਤੇ ਉੱਠਣ ਸਾਰ ਹੀ ਉਹ ਦਾਦੀ ਦੇ ਘਰ ਵੱਲ ਨੂੰ ਨਿਕਲ ਗਈ। ਆਉਣ ਵਾਲੇ ਦਿਨਾਂ 'ਚ ਜ਼ਮੀਨੀ ਅੰਦੋਲਨ ਦੇ ਇੱਕ ਵੱਡੇ ਇਕੱਠ ਲਈ ਜ਼ਿਲ੍ਹੇ ਭਰ 'ਚੋਂ ਵਿਦਿਆਰਥੀਆਂ ਨੂੰ ਲੈ ਕੇ ਆਉਣ ਦੀ ਡਿਊਟੀ ਲੱਗੀ ਹੋਣ ਕਾਰਨ ਉਸ ਕੋਲ ਹੁਣ ਬਹੁਤਾ ਵਿਹਲਾ ਸਮਾਂ ਨਹੀਂ ਸੀ। ਉਸ ਨੂੰ ਆਪਣੇ ਕਾਲਜ ਤੋਂ ਬਿਨਾਂ ਹੋਰ ਵਿੱਦਿਅਕ ਸੰਸਥਾਵਾਂ ਵਿੱਚ ਵੀ ਜਾਣਾ ਪੈਂਦਾ ਸੀ। ਘਰ ਦੇ ਨੇੜੇ ਹੋਣ ਤੇ ਸਭ ਤੋਂ ਪਹਿਲਾਂ ਉਸ ਨੂੰ ਚਾਚੇ ਬੀਰੂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਐ ਲੁੱਚੀਏ ਵੈਲਣੇ, ਚਾੜ੍ਹ ਦਿਆਂ ਲੰਗੜਾ ਬੋਕ ਤੇਰੇ ਤੇ, ਲਵਾ ਦਿਆਂ ਟਿੱਬਿਆਂ 'ਚ ਗੋਡਣੀਆਂ ਤੇਰੀਆਂ, ਕਰਾ ਦਿਆਂ ਫੇਰੇ ਤੇਰੇ ਕੋਟਲੇ ਵਾਲੇ ਨਵਾਬ ਨਾਲ, ਕਿੱਧਰ ਤੁਰੀ ਫਿਰਦੀ ਏਂ? ਜਿਉਂ ਹੀ ਬੀਰੂ ਨੇ ਵੀਰਾਂ ਦਾ ਸਿਰ ਉਟੇ ਉੱਤੋਂ ਦੀ ਵੇਖਿਆ, ਉਸ ਨੇ ਆਪਣੀਆਂ ਆਵਾਜ਼ਾਂ ਬਦਲ ਦਿੱਤੀਆਂ। ਆ ਜਾ ਬਿੱਲੋ ਰਾਣੀਏ, ਆ ਜਾ, ਤੈਨੂੰ ਲੈ ਜਾ ਤੈਨੂੰ ਲੈ ਜਾ ਜੋਗੀ ਪੀਰਾਂ ਦੇ ਮੇਲੇ ਤੇ, ਸਿਆਣੀ ਬਣ ਸਿਆਣੀ, ਡੁਰਰਾ ਡੁਰਰਾ। ਵੀਰਾਂ ਨੇ ਵੇਖਿਆ ਦਾਦੀ ਗੁਰਨਾਮੀ ਨਿੰਮ ਹੇਠ ਵਾਣ ਦੇ ਮੰਜੇ ਤੇ ਚੁੱਪਚਾਪ ਪਈ ਸੀ, ਜਿਵੇਂ ਉਸ ਵਿੱਚ ਕੋਈ ਸਾਹ ਸੱਤ ਹੀ ਨਾ ਹੋਵੇ। ਬਾਕੀ ਅੰਗ ਪੈਰ ਠੀਕ ਚੱਲਦੇ ਸੀ, ਪਰ ਉਸ ਦੀ ਨਿਗਾਹ ਲਗਾਤਾਰ ਕਮਜ਼ੋਰ ਹੋ ਰਹੀ ਸੀ। ਗੁਰਨਾਮੀ ਦੇ ਮਨ 'ਚ ਇੱਕ ਬਹੁਤ ਵੱਡਾ ਹੇਰਵਾ ਵੀ ਸੀ ਕਿ ਮੇਰੇ ਪੁੱਤ ਬੀਰੂ ਦਾ ਵਿਆਹ ਨਾ ਹੋਇਆ। ਹਾਲਾਂਕਿ ਬੀਰੂ ਇਸ ਹੇਰਵੇ ਤੋਂ ਕਦੋਂ ਦਾ ਮੁਕਤ ਹੋ ਚੁੱਕਾ ਸੀ। ਉਸ ਦੀ ਜ਼ਿੰਦਗੀ ਦਾ ਕੁੱਲ ਸਰਮਾਇਆ ਬੱਕਰੀਆਂ ਤੋਂ ਸਿਵਾ ਹੋਰ ਕੁਝ ਵੀ ਨਹੀਂ ਸੀ। ਉਹ ਜਦੋਂ ਵੀ ਕੋਈ ਗੱਲ ਸੋਚਦਾ ਤਾਂ ਉਸ ਦੇ ਕੇਂਦਰ ਬਿੰਦੂ ਤੇ ਬੱਕਰੀਆਂ ਹੀ ਹੁੰਦੀਆਂ। ਜਿਵੇਂ ਧਰਤੀ ਗ੍ਰਹਿ ਲਈ ਸੂਰਜ ਦੀ ਮਹੱਤਤਾ ਹੈ, ਉਵੇਂ ਬੀਰੂ ਦੀ ਜ਼ਿੰਦਗੀ ਦੇ ਗ੍ਰਹਿ ਲਈ ਬੱਕਰੀਆਂ ਦੀ ਮਹੱਤਤਾ ਸੀ। ਉਸ ਨੇ ਜੇ ਕਦੇ ਇਸ ਤੋਂ ਬਾਹਰ ਜਾ ਕੇ ਕੁਝ ਸੋਚਿਆ ਸੀ, ਉਹ ਸੀ ਵੀਰਾ, ਜਿਸ ਦੇ ਵਿਆਹ ਨੂੰ ਕਦੇ-ਕਦੇ ਉਹ ਸੁਪਨੇ 'ਚ ਵੇਖਦਾ। ਉਸ ਦੇ ਦਿਲ ਅੰਦਰਲੀ ਕੁੱਲ ਮੁਹੱਬਤ ਦਾ ਵੱਡਾ ਟੁਕੜਾ ਵੀਰਾਂ ਲਈ ਰਾਖਵਾਂ ਸੀ। ਵੀਰਾਂ ਤੇ ਗੁਰਨਾਮੀ ਗੱਲਾਂ ਕਰਦੀਆਂ ਰਹੀਆਂ। ਬੀਰੂ ਟੌਰੇ ਵਾਲਾ ਕਾਲਾ ਸਾਫਾ ਬੰਨ੍ਹੀ ਆਪਣੀ ਡੁੱਡੀ ਲੱਤ ਨਾਲ ਵਿਹੜੇ 'ਚ ਭੱਜਿਆ ਫਿਰਦਾ ਸੀ। ਪਹਿਲਾਂ ਕੁੰਡੇ ਵਾਲੀ ਪਿੱਤਲ ਦੀ ਪਤੀਲੀ ਠੰਡੇ ਪਾਣੀ ਦੀ ਲੈ ਕੇ ਆਇਆ, ਫਿਰ ਉਸਨੇ ਪਤੀਲੀ 'ਚ ਚਾਹ ਰੱਖੀ। ਚਾਹ ਉਸਨੇ ਬਾਹਰਲੇ ਚੁੱਲ੍ਹੇ ਤੇ ਰੱਖੀ ਤਾਂ ਕਿ ਗੁੜ ਚਾਹ ਪਾਉਣ ਮਗਰੋਂ ਪਤੀਲੀ 'ਚ ਸਿੱਧੀਆਂ ਧਾਰਾਂ ਮਾਰਨ ਦੇ ਹੁਨਰ ਦਾ ਲਾਈਵ ਟੈਲੀਕਾਸਟ ਕਰ ਸਕੇ। ਇਹ ਹੁਨਰ ਉਸਨੇ ਹੁਣੇ ਹੀ ਗੁਆਂਢੀ ਪਿੰਡ ਦੇ ਜਾਲੀਆਂ ਤੋਂ ਸਿੱਖਿਆ ਸੀ। ਜਦੋਂ ਚਾਹ ਉਬਲਣ ਲੱਗੀ ਤਾਂ ਉਸਨੇ ਵੀਰਾਂ ਨੂੰ ਸੁਣਾ ਕੇ ਉੱਚੀ-ਉੱਚੀ ਬੋਲਣਾ ਸ਼ੁਰੂ ਕਰ ਦਿੱਤਾ, ਖੜ੍ਹ ਜਾ ਖੜ੍ਹ, ਮਾਰ ਲੈਣ ਦੇ ਦੋ ਧਾਰਾਂ, ਟਿਕਦੀ ਨੀ ਵੱਡੀ ਹੇਮਾ ਮਾਲਨੀ। ਵੀਰਾਂ ਨੇ ਜਦੋਂ ਉਸਨੂੰ ਇਸ ਅਜੀਬੋ-ਗਰੀਬ ਤਰੀਕੇ ਨਾਲ ਚਾਹ ਬਣਾਉਂਦੇ ਤੱਕਿਆ ਤਾਂ ਉਹ ਮੰਜੇ ਉੱਤੇ ਹੀ ਖੜ੍ਹੀ ਹੋ ਗਈ। ਐ ਦੇਖ ਨੀ ਬੇਬੇ, ਚਾਚਾ ਕਿਵੇਂ ਚਾਹ ਬਣਾਉਂਦਾ ਹੈ। ਉਸ ਨੂੰ ਸੱਚਮੁੱਚ ਹੈਰਾਨੀ ਹੋ ਰਹੀ ਸੀ ਕਿ ਕਿਵੇਂ ਬੱਕਰੀ ਦੇ ਥਣ 'ਚੋਂ ਦੁੱਧ ਦੀ ਧਾਰ ਸਿੱਧੀ ਪਤੀਲੀ 'ਚ ਪੈ ਰਹੀ ਹੈ ਪੈ ਰਹੀ ਸੀ। ਵੇ ਚਾਚਾ, ਤੈਨੂੰ ਇੱਕ ਗੱਲ ਦੱਸਾਂ, ਜੇ ਇਹੀ ਚਾਹ ਇਸੇ ਤਰੀਕੇ ਨਾਲ ਤੂੰ ਸਾਡੇ ਕਾਲਜ 'ਚ ਬਣਾਵੇਂ ਤਾਂ ਕੰਟੀਨ ਤੇ ਸਾਰਾ ਕਾਲਜ ਇਕੱਠਾ ਹੋ ਜੇ ਤੇ ਤੇਰਾ ਇੱਕ ਕੱਪ ਪੰਜਾਹ-ਪੰਜਾਹ ਰੁਪਈਆਂ ਦਾ ਵਿਕੇ। ਸਹੁੰ ਖਾ ਢਾਡੀ ਦੀ। ਬੀਰੂ ਆਪਣੀ ਇੱਕ ਲੱਤ ਤੇ ਖੜ੍ਹਾ ਹੋ ਗਿਆ। ਉਸ ਦੀਆਂ ਅੱਖਾਂ ਇਸ ਕਦਰ ਫੈਲ ਗਈਆਂ ਜਿਵੇਂ ਦੁਨੀਆ ਦਾ ਸਭ ਤੋਂ ਵੱਡਾ ਇਨਾਮ ਉਸੇ ਨੂੰ ਹੀ ਮਿਲਿਆ ਹੋਵੇ।
ਬੀਰੂ ਨੂੰ ਅੱਜਕੱਲ੍ਹ ਇੱਕ ਹੋਰ ਸ਼ੌਕ ਚੜ੍ਹਿਆ ਹੋਇਆ ਸੀ, ਉਹ ਸੀ ਬਾਂਸ ਦੀ ਸੋਟੀ ਤੇ ਤਾਂਬੇ ਦੀ ਤਾਰ ਬੰਨ੍ਹਣੀ। ਬਾਂਸ ਦੀ ਇੱਕ ਪੰਜ ਕੁ ਫੁੱਟ ਦੀ ਸੋਟੀ ਨੂੰ ਇੰਚ-ਇੰਚ ਦੇ ਵਕਫ਼ੇ ਤੋਂ ਬਲੇਡ ਨਾਲ ਛਿੱਲ ਲੈਂਦਾ ਤੇ ਫਿਰ ਛਿੱਲੇ ਹੋਏ ਥਾਂ ਤੇ ਤਾਂਬੇ ਦੀ ਤਾਰ ਨਾਲ ਉਸ ਦੀ ਮੜ੍ਹਾਈ ਕਰਦਾ। ਇਹ ਹੁਨਰ ਵੀ ਉਸਨੇ ਗੁਆਂਢੀ ਪਿੰਡ ਦੇ ਜਾਲੀਆਂ ਤੋਂ ਸਿੱਖਿਆ ਸੀ। ਜਿਸ ਦਿਨ ਉਸਦੀ ਇਹ ਸੋਟੀ ਬਣ ਕੇ ਤਿਆਰ ਹੋਈ ਤਾਂ ਉਸੇ ਦਿਨ ਹੀ ਉਸ ਲਈ ਇਹ ਕਾਲਾ ਦਿਨ ਬਣ ਗਿਆ ਸੀ। ਦੁਪਹਿਰ ਵੇਲੇ ਜਦੋਂ ਸਾਰਾ ਮਾਲ ਮੰਡੀ 'ਚ ਕਿੱਕਰਾਂ ਦੀ ਛਾਂ 'ਚ ਅੱਧ ਉਨੀਂਦੀ ਹਾਲਤ 'ਚ ਜੁਗਾਲੀ ਕਰ ਰਿਹਾ ਸੀ ਤੇ ਉਹ ਸੜਕ ਵਾਲੇ ਪਾਸੇ ਟਾਹਲੀ ਹੇਠ ਬੈਠਾ ਤਾਂਬੇ ਦੀ ਤਾਰ ਵਾਲੀ ਸੋਟੀ ਬੜੀ ਹਸਰਤ ਨਾਲ ਵੇਖ ਰਿਹਾ ਸੀ, ਤਾਂ ਪਿਛਲੇ ਪਾਸਿਓਂ ਉਸਦਾ ਬੋਕ ਡੋਗਰ ਬਿੱਲੀ ਦੀ ਚਾਲ ਚੱਲਦਾ ਸੰਧੂਆਂ ਦੇ ਨਵੇਂ ਲਾਏ ਬੂਟਿਆਂ ਨੂੰ ਮੂੰਹ ਮਾਰਨ ਜਾ ਲੱਗਿਆ। ਉਹ ਸੋਟੀ ਵੇਖਦਾ ਇੰਨਾ ਅੰਤਰ ਧਿਆਨ ਹੋ ਗਿਆ ਸੀ ਕਿ ਉਸਨੂੰ ਕੁਝ ਪਤਾ ਹੀ ਨਾ ਲੱਗਿਆ। ਪਤਾ ਤਾਂ ਉਦੋਂ ਲੱਗਿਆ ਜਦੋਂ ਸੰਧੂਆਂ ਦੇ ਮੁੰਡੇ ਨੇ ਉਸਦੀ ਸੋਟੀ ਦੇ ਤਿੰਨ ਟੋਟੇ ਕਰਕੇ ਮੰਡੀ ਦੇ ਫੜ ਤੇ ਵਗਾਹ ਮਾਰੀ ਤੇ ਲਫੇੜਿਆਂ ਨਾਲ ਉਸਦੀ ਟੌਰੇ ਵਾਲੀ ਪੱਗ ਮਿੱਟੀ 'ਚ ਮਿਲਾ ਦਿੱਤੀ। ਉਸ ਨੂੰ ਆਪਣੀ ਪੱਗ ਦੇ ਲਹਿ ਜਾਣ ਦਾ ਕੋਈ ਬਹੁਤਾ ਰੰਜ ਨਹੀਂ ਸੀ। ਇਹ ਤਾਂ ਪਹਿਲਾਂ ਵੀ ਬਹੁਤ ਵਾਰ ਲਹਿ ਕੇ ਮਿੱਟੀ 'ਚ ਮਿਲੀ ਸੀ, ਪਰ ਉਸ ਨੂੰ ਆਪਣੀ ਸੋਟੀ ਦੇ ਟੁੱਟਣ ਤੇ ਤਾਰ ਬੰਨ੍ਹਣ ਲਈ ਕੀਤੀ ਕਈ ਦਿਨਾਂ ਦੀ ਮਿਹਨਤ ਦਾ ਬਹੁਤ ਦੁੱਖ ਸੀ। ਦੋ ਕੁ ਦਿਨਾਂ ਬਾਅਦ ਉਹ ਫਿਰ ਸੋਟੀ ਖਰੀਦ ਲਿਆਇਆ ਤੇ ਬਲੇਡ ਨਾਲ ਇੰਚ-ਇੰਚ ਤੋਂ ਉਸ ਦੀ ਛਿੱਲ ਲਾਹ ਕੇ ਫਿਰ ਤਾਰ ਬੰਨ੍ਹਣ ਲੱਗ ਪਿਆ। ਜਦੋਂ ਉਹ ਬੱਕਰੀ ਦੀ ਪਿੱਠ ਤੇ ਤਾਂਬੇ ਦੀ ਤਾਰ ਵਾਲੀ ਸੋਟੀ ਲਾ ਕੇ ਆਪਣੇ ਸ਼ਲੋਕ ਪੜ੍ਹਦਾ ਤਾਂ ਉਹ ਪਲ ਉਸ ਲਈ ਸਭ ਤੋਂ ਵੱਧ ਸਕੂਨ ਦੇਣ ਵਾਲੇ ਹੁੰਦੇ। ਐ ਤੈਨੂੰ ਲੈ ਜੇ ਪਟਿਆਲੇ ਆਲਾ ਭੂਪਾ ਬਿਨਾਂ ਨੰਦਾਂ ਤੋਂ, ਕਿੱਧਰ ਤੁਰੀ ਫਿਰਦੀ ਐ? ਮੁੜਿਆ ਮੁੜਿਆ ਹੀਰ ਸਲੇਟੀਏ, ਮਖਿਆ ਮੁੜਿਆ ਮੁੜਿਆ, ਤੈਨੂੰ ਤੋਰ ਦਿਆਂ ਭੁੱਚੋ ਵਾਲੇ ਸੰਤਾਂ ਨਾਲ ਚਾੜ੍ਹ ਕੇ ਬਠਿੰਡੇ ਵਾਲੀ ਰੇਲੇ, ਤੇਰੇ ਗਲ 'ਚ ਬੰਨ੍ਹ ਦਿਆਂ ਸਿਉਣੇ ਦੀ ਤਵੀਤੀ, ਐ ਜਿਉਣੇ ਮੋੜ ਦੀਏ ਸਾਲੀਏ, ਕਿੱਧਰ ਤੁਰੀ ਫਿਰਦੀ ਏਂ? ਉਹ ਆਪਣੀ ਨੀਂਦੇ ਸੌਂਦਾ, ਆਪਣੀ ਮਸਤੀ 'ਚ ਜਾਗਦਾ। ਬਸ ਉਸਨੂੰ ਉਸ ਦਿਨ ਨੀਂਦ ਬਹੁਤ ਘੱਟ ਆਈ ਸੀ ਜਿਸ ਦਿਨ ਸੰਧੂਆਂ ਦੇ ਮੁੰਡੇ ਨੇ ਉਸਦੀ ਤਾਂਬੇ ਦੀ ਤਾਰ ਵਾਲੀ ਸੋਟੀ ਦੇ ਤਿੰਨ ਟੁਕੜੇ ਕਰ ਦਿੱਤੇ ਸੀ। ਉਸ ਰਾਤ ਉਹ ਸੰਧੂਆਂ ਦੇ ਚੁਬਾਰੇ ਉੱਤੇ ਜਗਦੇ ਬਲਬ ਵੱਲ ਅੱਧੀ ਰਾਤ ਤਾਈਂ ਵੇਖੀ ਗਿਆ ਸੀ। ਕਾਂਡ ਤੇਰ੍ਹਵਾਂ। ਜ਼ਮੀਨੀ ਅਧਿਕਾਰ ਅੰਦੋਲਨ ਬਰਨਾਲੇ ਜ਼ਿਲ੍ਹੇ 'ਚੋਂ ਚੱਲ ਕੇ ਤਿੰਨ ਚਾਰ ਜ਼ਿਲ੍ਹਿਆਂ 'ਚ ਫੈਲ ਗਿਆ ਸੀ। ਜਿਵੇਂ-ਜਿਵੇਂ ਇਹ ਅੰਦੋਲਨ ਵਿਸ਼ਾਲ ਹੋ ਰਿਹਾ ਸੀ, ਉਵੇਂ-ਉਵੇਂ ਵੀਰਾਂ ਦਾ ਵਿਜ਼ਨ ਵੀ ਇਸ ਅੰਦੋਲਨ ਨਾਲ ਹੋਰ ਵਿਸ਼ਾਲ ਹੁੰਦਾ ਗਿਆ। ਉਸਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਮੀਟਿੰਗਾਂ ਅਟੈਂਡ ਕੀਤੀਆਂ, ਸੈਮੀਨਾਰ ਸੁਣੇ ਤੇ ਆਪਣੇ ਸੈੱਲ ਦੇ ਰਾਤਾਂ ਦੇ ਸਕੂਲ ਲਾਏ। ਉਹ ਉਸ ਅੰਦਰੋਂ ਭੈ ਪੂਰੀ ਤਰ੍ਹਾਂ ਜਾ ਚੁੱਕਿਆ ਸੀ। ਲਹਿਰ ਅੰਦਰ ਬਹੁਤ ਕੁੜੀਆਂ ਹੋਰ ਵੀ ਕੰਮ ਕਰ ਰਹੀਆਂ ਸੀ। ਉਸ ਦਾ ਸਵੈ ਵਿਸ਼ਵਾਸ ਬਹੁਤ ਗੂੜ੍ਹਾ ਹੋ ਗਿਆ। ਉਹ ਕਾਲਜ 'ਚ ਅਧਿਕਾਰੀਆਂ, ਪੁਲਿਸ ਵਾਲਿਆਂ, ਪਿੰਡ ਦਿਆਂ ਪੰਚਾਂ, ਸਰਪੰਚਾਂ, ਉੱਪਰਲੇ ਆਗੂਆਂ ਨਾਲ ਨਿਰਸੰਕੋਚ ਗੱਲ ਕਰਨ ਲੱਗੀ। ਉਸ ਦੀਆਂ ਖ਼ਬਰਾਂ ਅਖ਼ਬਾਰਾਂ 'ਚ ਛਪਣ ਲੱਗੀਆਂ। ਉਸ ਨੇ ਆਲੋਚਨਾ, ਸਵੈ ਆਲੋਚਨਾ ਸਿੱਖੀ। ਉਸ ਦੀ ਗੱਲਬਾਤ ਵਿੱਚੋਂ ਦੇਸ਼ਾਂ ਵਿਦੇਸ਼ਾਂ ਦੇ ਹਵਾਲੇ ਆਉਣ ਲੱਗੇ। ਉਸ ਨੇ ਅਰਥਚਾਰੇ ਨੂੰ ਬਹੁਤ ਨੀਝ ਨਾਲ ਪੜ੍ਹਿਆ। ਹੁਣ ਉਸ ਦੀ ਹੁਣ ਉਸ ਦੀਆਂ ਸਟੇਜ 'ਤੇ ਖੜ੍ਹੀ ਦੀਆਂ ਲੱਤਾਂ ਨਹੀਂ ਸੀ ਕੰਬਦੀਆਂ। ਉਸ ਦੇ ਵਿਚਾਰਾਂ, ਸਮਝ ਵਿੱਚ ਵੱਡੀ ਤਬਦੀਲੀ ਆਈ। ਪਹਿਲਾਂ ਤੋਂ ਹੁੰਦੜ ਹੇਲ ਹੋਣਾ ਉਸ ਨੂੰ ਚੰਗੀ ਤਰ੍ਹਾਂ ਰਾਸ ਆਇਆ। ਉਸ ਦਾ ਸਰੀਰ ਪੂਰੀ ਤਰ੍ਹਾਂ ਭਰ ਗਿਆ। ਕਣਕ ਵੰਨੇ ਚਿਹਰੇ 'ਤੇ ਚੰਗੀ ਭਾ ਮਾਰਨ ਲੱਗੀ। ਹੁਣ ਉਸ ਦੀ ਇੱਕੋ ਇੱਛਾ ਸੀ ਕਿ ਉਹ ਜੀਨ ਕੁੜਤਾ ਪਾ ਕੇ ਕਾਲਜ ਜਾਵੇ, ਪਰ ਉਸ ਦੇ ਸੰਸਕਾਰ ਉਸ ਦੀ ਸਮਝ 'ਤੇ ਕਈ ਵਾਰ ਭਾਰੂ ਪੈ ਜਾਂਦੇ। ਪੈਸੇ ਵੱਲੋਂ ਵੀ ਉਹ ਜੀਨ ਖਰਚਣ ਦੀ ਹਾਲਤ ਵਿੱਚ ਨਹੀਂ ਸੀ। ਪੈਸੇ ਦਾ ਹੱਲ ਤਾਂ ਹੋ ਸਕਦਾ ਸੀ, ਪਰ ਉਸ ਦੇ ਸੰਸਕਾਰਾਂ ਦਾ ਹੱਲ ਇੰਨਾ ਸੌਖਾ ਨਹੀਂ ਸੀ। ਸਦੀਆਂ ਦੀ ਘੁਟਨ ਦਾ ਅਸਰ ਹਾਲੇ ਲਹੂ ਵਿੱਚ ਤੁਰਿਆ ਫਿਰਦਾ ਸੀ। ਪਰ ਵੀਰਾਂ ਇਸ ਘੁਟਨ ਨੂੰ ਤੋੜਨ ਦਾ ਰਾਹ ਤਲਾਸ਼ ਰਹੀ ਸੀ। ਉਸ ਨੇ ਮਿੱਥ ਲਿਆ ਸੀ ਕਿ ਇੱਕ ਨਾ ਇੱਕ ਦਿਨ ਉਹ ਜੀਨ ਪਾ ਕੇ ਆਪਣੀ ਸੱਥ ਵਿੱਚੋਂ ਲੰਘੇਗੀ। ਪਿੰਡ ਵਿੱਚ, ਖਾਸ ਕਰਕੇ ਵਿਹੜੇ ਵਿੱਚ ਉਸ ਦੇ ਵਿਗੜਨ ਦੇ ਚਰਚੇ ਸ਼ੁਰੂ ਹੋ ਚੁੱਕੇ ਸੀ, ਕਿਉਂਕਿ ਕਾਲਜ 'ਚ ਪੜ੍ਹਦੇ ਜੱਟਾਂ ਦੇ ਮੁੰਡਿਆਂ ਨੇ ਖੰਭਾਂ ਦੀਆਂ ਡਾਰਾਂ ਬਣਾਉਣ 'ਚ ਖਾਸਾ ਯੋਗਦਾਨ ਪਾਇਆ ਸੀ। ਜਦੋਂ ਕਦੇ ਲੰਘਦੇ ਟੱਪਦੇ ਵੀਰਾਂ ਦੇ ਨਾਲ ਵੀਰਾਂ ਦੇ ਵਿਦਿਆਰਥੀ ਆਗੂ ਉਸ ਨਾਲ ਘਰੇ ਆਉਂਦੇ ਤਾਂ ਵੀਰਾਂ ਦੀ ਮਾਂ ਸੀਬੋ ਤੋਂ ਉਹ ਝੱਲੇ ਨਾ ਜਾਂਦੇ। ਵੀਰਾਂ ਦਾ ਬਾਪ ਜੰਗੀਰ ਤਾਂ ਗਈ ਰਾਤ ਜੱਟਾਂ ਦੇ ਘਰੋਂ ਮੁੜਦਾ, ਕਿਉਂਕਿ ਉਸ ਦੇ ਸੀਰ ਦਾ ਕੰਮ ਹੀ ਐਸਾ ਸੀ। ਹੁਣ ਵੀਰਾਂ ਕਈ-ਕਈ ਦਿਨ ਘਰੋਂ ਬਾਹਰ ਵੀ ਰਹਿ ਲੈਂਦੀ। ਪਿੰਡ ਪਿੰਡਾਂ ਦੇ ਜ਼ਮੀਨ ਅੰਦੋਲਨ ਨੇ ਉਹਦੇ ਕੰਮ ਨੂੰ ਬਹੁਤ ਵਧਾ ਦਿੱਤਾ ਸੀ। ਪਿੰਡਾਂ ਨਾਲ ਉਹਨਾਂ ਦੀ ਸਾਂਝ ਦਾ ਵਿਦਿਆਰਥੀ ਜਥੇਬੰਦੀ ਨੂੰ ਨੁਕਸਾਨ ਵੀ ਹੋਇਆ, ਕਿਉਂਕਿ ਸਮੁੱਚੀ ਨੌ ਮੈਂਬਰੀ ਜ਼ਿਲ੍ਹਾ ਕਮੇਟੀ ਬਹੁਤਾ ਸਮਾਂ ਪਿੰਡਾਂ ਦੇ ਮਸਲੇ ਹੱਲ ਕਰਨ 'ਤੇ ਹੀ ਲੱਗੀ ਰਹਿੰਦੀ। ਜ਼ਮੀਨ ਅਧਿਕਾਰ ਅੰਦੋਲਨ ਕੋਲ ਔਰਤ ਆਗੂਆਂ ਦੀ ਵੱਡੀ ਘਾਟ ਹੋਣ ਕਾਰਨ ਵੀਰਾਂ ਨੂੰ ਵਾਰ-ਵਾਰ ਪਿੰਡਾਂ 'ਚ ਜਾਣਾ ਪੈਂਦਾ, ਉਸ ਨੂੰ ਸਟੇਜਾਂ 'ਤੇ ਬੋਲਣਾ ਪੈਂਦਾ, ਔਰਤਾਂ ਦੀ ਪ੍ਰਤੀਨਿਧਤਾ ਕਰਨੀ ਪੈਂਦੀ, ਸੰਬੰਧਿਤ ਅਧਿਕਾਰੀਆਂ ਨੂੰ ਮਿਲਣਾ ਪੈਂਦਾ। ਵੀਰਾਂ ਹਰ ਰੋਜ਼ ਆਪਣੇ ਆਪ ਨੂੰ ਬਦਲਿਆ ਮਹਿਸੂਸ ਕਰਦੀ। ਉਹ ਲਗਾਤਾਰ ਆਪਣੇ ਪਿੰਡੇ ਤੋਂ ਸੰਸਕਾਰਾਂ, ਮਿੱਥਾਂ, ਮਾਨਵਤਾਵਾਂ ਦੀਆਂ ਜੋਕਾਂ ਤੋੜ-ਤੋੜ ਸੁੱਟ ਰਹੀ ਸੀ, ਜੋ ਸਦੀਆਂ ਤੋਂ ਉਸ ਦੇ ਕਬੀਲੇ ਦੇ ਲੋਕਾਂ ਨੂੰ ਚਿੰਬੜੀਆਂ ਹੋਈਆਂ ਸਨ। ਉਹ ਆਪਣੇ ਸਿਲੇਬਸ ਦੇ ਨਾਲ-ਨਾਲ ਸਾਹਿਤ ਤੇ ਸਿਧਾਂਤ ਦੀਆਂ ਕਿਤਾਬਾਂ ਨੂੰ ਲਗਾਤਾਰ ਪੜ੍ਹਦੀ ਰਹਿੰਦੀ। ਕੱਲ੍ਹ ਸੰਦੀਪ ਨੇ ਉਸ ਨੂੰ ਇੱਕ ਹਰਿਆਣਵੀ ਕੁੜੀ ਦੀ ਕਿਤਾਬ ਆਜ਼ਾਦੀ ਮੇਰਾ ਬ੍ਰਾਂਡ ਲਿਆ ਕੇ ਦਿੱਤੀ। ਉਹ ਇਸ ਕਿਤਾਬ ਦੀ ਬੇਹੱਦ ਤਾਰੀਫ਼ ਕਰ ਰਿਹਾ ਸੀ। ਸੰਦੀਪ ਨੇ ਵੀ ਦੱਸਿਆ ਕਿ ਅਗਲੇ ਬੁੱਧਵਾਰ ਵਿਦਿਆਰਥੀ ਜਥੇਬੰਦੀ ਦੀ ਇੱਕ ਵੱਡੀ ਮੀਟਿੰਗ ਹੈ, ਅਗਰਵਾਲ ਧਰਮਸ਼ਾਲਾ 'ਚ ਹੋਵੇਗੀ, ਜਿਸ ਜਿਸ 'ਚ ਸੱਤਰ ਅੱਸੀ ਵਿਦਿਆਰਥੀ ਸ਼ਾਮਲ ਹੋਣਗੇ। ਦੀਪਕ ਦੀ ਪੜ੍ਹਾਈ ਪੂਰੀ ਹੋ ਗਈ ਸੀ। ਸ਼ਾਇਦ ਉਸ ਨੂੰ ਹੁਣ ਵਿਦਿਆਰਥੀ ਫਰੰਟ ਤੋਂ ਵਿਦਾਇਗੀ ਦੇ ਦਿੱਤੀ ਜਾਵੇ। ਸ਼ਾਇਦ ਇੱਕ ਕੁੜੀ ਨੂੰ ਵੀ ਵਿਦਾਇਗੀ ਮਿਲ ਸਕਦੀ ਹੈ। ਸੰਦੀਪ ਨੇ ਉਸ ਦੇ ਮੋਢੇ 'ਤੇ ਚੁੰਡੀ ਭਰੀ। ਵੀਰਾਂ ਦੇ ਸਰੀਰ 'ਤੇ ਲੂੰ ਕੰਡੇ ਖੜ੍ਹੇ ਹੋ ਗਏ। ਭਾਵੇਂ ਉਸ ਨੂੰ ਜਥੇਬੰਦੀ 'ਚ ਆਈ ਨੂੰ ਤਿੰਨ ਸਾਲ ਹੋ ਗਏ ਸੀ, ਪਰ ਉਸ ਨੂੰ ਕਿਸੇ ਮਰਦ ਨੇ ਇਸ ਤਰ੍ਹਾਂ ਛੂਹਿਆ ਨਹੀਂ ਸੀ। ਉਸ ਦਾ ਚਿਹਰਾ ਲਾਲ ਹੋ ਗਿਆ ਤੇ ਉਹਦਾ ਦਿਲ ਧੱਕ-ਧੱਕ ਕਰਨ ਲੱਗਿਆ। ਸੰਦੀਪ ਦੇ ਬਾਰੇ ਉਸ ਦੇ ਮਨ 'ਚ ਤਰ੍ਹਾਂ-ਤਰ੍ਹਾਂ ਦੇ ਸਵਾਲ ਆ ਰਹੇ ਸਨ। ਭਾਵੇਂ ਸੰਦੀਪ ਦਰਮਿਆਨੀ ਜੱਟ ਕਿਸਾਨੀ 'ਚੋਂ ਸੀ, ਪਰ ਉਸ ਦਾ ਸੀਨੀਅਰ ਤੇ ਬਹੁਤ ਸਤਿਕਾਰਤ ਸਾਥੀ ਸੀ।
ਦੋਵਾਂ ਦੇ ਘਰਾਂ ਦੀ ਆਰਥਿਕ ਸਮਾਨਤਾ ਤਾਂ ਕਿਤੇ ਨੇੜੇ-ਤੇੜੇ ਵੀ ਨਹੀਂ ਸੀ, ਪਰ ਉਹਨਾਂ ਦੇ ਵਿਚਾਰਾਂ ਦੀ ਸਮਾਨਤਾ ਬਹੁਤ ਨੇੜੇ ਸੀ। ਸੰਦੀਪ ਨੂੰ ਘਰੋਂ ਇਕੱਲਾ ਹੋਣ ਕਰਕੇ ਚੰਗਾ ਖਰਚਾ ਮਿਲਦਾ, ਵਧੀਆ ਕੱਪੜੇ ਪਾਉਂਦਾ, ਕਦੇ-ਕਦੇ ਕਾਲੀਆਂ ਐਨਕਾਂ ਲਾ ਕੇ ਮੋਟਰਸਾਈਕਲ ਤੇ ਗੇੜੇ ਵੀ ਲਾ ਆਉਂਦਾ, ਪਰ ਵਿਦਿਆਰਥੀ ਜਥੇਬੰਦੀ ਵੱਲੋਂ ਉਸ ਨੂੰ ਕਾਲਜ ਦਾ ਪ੍ਰਧਾਨ ਥਾਪਿਆਂ ਹੋਣ ਕਰਕੇ ਜ਼ਬਤ ਵਿੱਚ ਰਹਿੰਦਾ। ਬਰਨਾਲਾ ਕਾਲਜ ਤੋਂ ਬਾਹਰਲੇ ਕਾਲਜਾਂ 'ਚ ਮੀਟਿੰਗਾਂ, ਰੈਲੀਆਂ ਤੇ ਵੀ ਜਾਂਦਾ। ਪੂਰੇ ਜ਼ਿਲ੍ਹੇ ਅੰਦਰ ਵਿਦਿਆਰਥੀਆਂ 'ਚ ਉਸਦਾ ਚੰਗਾ ਰਸੂਖ ਸੀ। ਵੀਰਾਂ ਉਸ ਨੂੰ ਆਪਣਾ ਆਦਰਸ਼ ਮੰਨਦੀ, ਭਾਵੇਂ ਕਿ ਉਸ ਤੋਂ ਸੀਨੀਅਰ ਦੀਪਕ ਤੇ ਉਸ ਤੋਂ ਵੀ ਸੀਨੀਅਰ ਮੌਕਮ ਵਰਗੇ ਲੋਕ ਸਨ। ਕਾਂਡ ਚੌਦਵਾਂ। ਬੁੱਧਵਾਰ ਨੂੰ ਜ਼ਿਲ੍ਹੇ ਭਰ 'ਚੋਂ ਆਏ ਸੱਤਰ ਅੱਸੀ ਵਿਦਿਆਰਥੀਆਂ ਨੇ ਮੀਟਿੰਗ 'ਚ ਭਾਗ ਲਿਆ। ਮੀਟਿੰਗ ਕਰਵਾਉਣ ਵਿਦਿਆਰਥੀਆਂ ਦਾ ਇੱਕ ਪੁਰਾਣਾ ਆਗੂ, ਜਿਹੜਾ ਹੁਣ ਜ਼ਮੀਨ ਅਧਿਕਾਰ ਅੰਦੋਲਨ ਦਾ ਆਗੂ ਸੀ, ਮੌਕਮ ਆਇਆ। ਵੀਰਾਂ ਮੌਕਮ ਨੂੰ ਪਿੰਡਾਂ 'ਚ ਅਕਸਰ ਮਿਲਦੀ ਰਹਿੰਦੀ ਸੀ। ਉਸ ਨੂੰ ਇਹ ਵੀ ਇਲਮ ਸੀ ਕਿ ਮੌਕਮ ਹੀ ਵਿਦਿਆਰਥੀ ਜਥੇਬੰਦੀ, ਜ਼ਮੀਨ ਅਧਿਕਾਰ ਅੰਦੋਲਨ ਤੇ ਹੋਰ ਸੰਗਠਨਾਂ ਦਾ ਮੁੱਖ ਸੂਤਰਧਾਰ ਹੈ। ਉਸ ਨੂੰ ਇਹ ਵੀ ਪਤਾ ਸੀ ਕਿ ਉੱਪਰਲੀ ਕਮੇਟੀ ਨਾਲ ਮੌਕਮ ਦਾ ਹੀ ਸੰਪਰਕ ਹੈ। ਇਸ ਮੀਟਿੰਗ 'ਚ ਕਾਫੀ ਵਿਵਾਦ ਛਿੜਿਆ। ਵਿਦਿਆਰਥੀ ਆਗੂ ਅਮਨ ਦਾ ਵਿਚਾਰ ਸੀ, ਪਿੰਡਾਂ ਦੀ ਜ਼ਮੀਨ ਦੀ ਲੜਾਈ ਨੇ ਵਿਦਿਆਰਥੀ ਜਥੇਬੰਦੀ ਦਾ ਬਹੁਤ ਨੁਕਸਾਨ ਕੀਤਾ ਹੈ, ਕਿਉਂਕਿ ਇਸ ਦੇ ਬਹੁਤੇ ਆਗੂ ਹਰ ਰੋਜ਼ ਹੀ ਪਿੰਡਾਂ 'ਚ ਤੁਰੇ ਫਿਰਦੇ ਹਨ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਜ਼ਮੀਨ ਅਧਿਕਾਰ ਅੰਦੋਲਨ ਜ਼ਿਲ੍ਹੇ ਅੰਦਰ ਹੀ ਨਹੀਂ, ਸਗੋਂ ਮਾਲਵੇ ਅੰਦਰ ਇੱਕ ਵੱਡੀ ਸ਼ਕਤੀ ਬਣ ਕੇ ਉੱਭਰਿਆ ਹੈ, ਪਰ ਇਸ ਦਾ ਇਹ ਮਤਲਬ ਨਹੀਂ ਕਿ ਇੱਕ ਸੰਗਠਨ ਦੀ ਉਸਾਰੀ ਦੂਸਰੀ ਜਥੇਬੰਦੀ ਨੂੰ ਦਾਅ ਤੇ ਲਾ ਕੇ ਕੀਤੀ ਜਾਵੇ। ਵੀਰਾ ਦਾ ਵਿਚਾਰ ਸੀ, ਜਥੇਬੰਦੀ ਦਾ ਨੁਕਸਾਨ ਹੋਇਆ ਹੈ, ਪਰ ਲੋਕ ਲਹਿਰ ਦੇ ਵਡੇਰੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਸਾਨੂੰ ਕੋਈ ਰਾਏ ਬਣਾਉਣੀ ਚਾਹੀਦੀ ਹੈ। ਅੱਜ ਜੇ ਇੰਨਾ ਵੱਡਾ ਦਲਿਤ ਉਭਾਰ ਆਇਆ ਹੈ, ਹੁਣ ਇਹ ਨਹੀਂ ਹੋ ਸਕਦਾ ਕਿ ਕਾਰਕੁਨਾਂ ਦੀ ਘਾਟ ਕਰਕੇ ਅਸੀਂ ਇਸ ਦੀ ਬਲੀ ਦੇ ਦਈਏ। ਦੀਪਕ ਨੇ ਵੀ ਵੀਰਾਂ ਦੇ ਨਾਲ ਮਿਲਦੇ ਜੁਲਦੇ ਵਿਚਾਰ ਹੀ ਰੱਖੇ। ਮੀਟਿੰਗ ਦੇ ਅਖੀਰ 'ਚ ਮੌਕਮ ਨੇ ਆਪਣੇ ਵਿਚਾਰ ਰੱਖੇ। ਉਸਨੇ ਬਹੁਤ ਸਾਰੀਆਂ ਘਾਟਾਂ, ਕਮਜ਼ੋਰੀਆਂ ਸਿਧਾਂਤਕ ਪਰੀ ਪਰਿਪੇਖ 'ਚ ਸਮਝਣ ਤੇ ਜ਼ੋਰ ਦਿੱਤਾ। ਉਸਨੇ ਬਹੁਤ ਸਾਰੀਆਂ ਕਿਤਾਬਾਂ, ਮੈਗਜ਼ੀਨਾਂ ਦੇ ਨਾਂ ਦੱਸੇ ਜੋ ਹਰੇਕ ਨੂੰ ਪੜ੍ਹਨੇ ਚਾਹੀਦੇ ਹਨ। ਲੇਕਿਨ ਉਸਦੀ ਆਖਰੀ ਗੱਲ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਉਹ ਸੀ ਕਿ ਦੀਪਕ ਤੇ ਵੀਰਾਂ ਨੂੰ ਵਿਦਿਆਰਥੀ ਜਥੇਬੰਦੀ ਤੋਂ ਹਟਾ ਕੇ ਜ਼ਮੀਨ ਅਧਿਕਾਰ ਅੰਦੋਲਨ 'ਚ ਲੈ ਕੇ ਆਉਣਾ। ਦੀਪਕ ਦੀ ਤਾਂ ਪੜ੍ਹਾਈ ਪੂਰੀ ਹੋ ਚੁੱਕੀ ਸੀ, ਪਰ ਵੀਰਾਂ ਦਾ ਕਾਲਜ 'ਚ ਆਖਰੀ ਸਾਲ ਸੀ। ਕੁਝ ਸਮੇਂ ਲਈ ਸਾਰਿਆਂ ਨੂੰ ਉਸ ਤੇ ਬਹੁਤ ਹੈਰਾਨੀ ਹੋਈ। ਅਮਨ, ਸ਼ੰਕਰ, ਜਗਦੀਪ ਇਹਨਾਂ ਸਾਰਿਆਂ ਨੇ ਉਸ ਦਾ ਡਟ ਕੇ ਵਿਰੋਧ ਕੀਤਾ। ਅਖੀਰ ਮੌਕਮ ਦੀਆਂ ਪਿਆਰ ਭਰੀਆਂ ਦਲੀਲਾਂ ਨੇ ਸਭ ਨੂੰ ਰਾਜੀ ਕਰ ਲਿਆ। ਮੌਕਮ ਨੇ ਸਾਰਿਆਂ ਸਾਹਮਣੇ ਸੁਝਾਅ ਰੱਖਿਆ ਕਿ ਵੀਰਾਂ ਦਾ ਸਮੁੱਚਾ ਖਰਚਾ ਜਥੇਬੰਦੀ ਚੁੱਕੇਗੀ ਤੇ ਉਸ ਨੂੰ ਪਿੰਡ 'ਚ ਜਾਣ ਆਉਣ ਲਈ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਇਸ ਲਈ ਘਰਦਿਆਂ ਤੇ ਉਸ ਦੀ ਨਿਰਭਰਤਾ ਬਿਲਕੁਲ ਬੰਦ ਕੀਤੀ ਜਾਵੇਗੀ। ਸਾਰਿਆਂ ਨੇ ਇਸ ਗੱਲ ਤੇ ਸਹਿਮਤੀ ਦਿੱਤੀ। ਸੰਦੀਪ ਨੇ ਇੱਕ ਸੁਝਾਅ ਹੋਰ ਰੱਖ ਦਿੱਤਾ ਕਿ ਆਉਣ ਵਾਲੀ ਤਿੰਨ ਤਰੀਕ ਨੂੰ ਵੀਰਾਂ ਦਾ ਜਨਮ ਦਿਨ ਹੈ, ਉਸ ਨੂੰ ਵੀ ਮਨਾਇਆ ਜਾਵੇ ਤੇ ਉਸ ਨੂੰ ਕੋਈ ਗਿਫਟ ਭੇਟ ਕੀਤਾ ਜਾਵੇ।
ਸਭ ਦੀ ਸਹਿਮਤੀ ਹੋ ਗਈ, ਪਰ ਵੀਰਾਂ ਨੂੰ ਇਸ ਗੱਲ ਤੇ ਬੜੀ ਹੈਰਾਨੀ ਹੋਈ ਕਿ ਐਨੀ ਭੱਜ ਨੱਠ 'ਚੋਂ ਸੰਦੀਪ ਨੂੰ ਮੇਰਾ ਜਨਮਦਿਨ ਕਿਵੇਂ ਯਾਦ ਰਹਿ ਗਿਆ। ਮੀਟਿੰਗ ਦੇ ਅਖੀਰ 'ਚ ਮੌਕਪ ਨੇ ਦੱਸਿਆ, ਪਿੰਡ ਢਿਲਵਾਂ ਕਲਾਂ ਦੀ ਜ਼ਮੀਨੀ ਲੜਾਈ ਬੁਰੀ ਤਰ੍ਹਾਂ ਫਸ ਗਈ ਹੈ। ਇੱਕ ਤਾਂ ਇੱਥੇ ਪੰਚਾਇਤੀ ਜ਼ਮੀਨ ਦਾ ਰਕਬਾ ਬਹੁਤ ਵੱਡਾ ਹੈ, ਜੋ ਕਿ ਦੋ ਸੌ ਏਕੜ ਤੋਂ ਵੀ ਵੱਧ ਹੈ ਤੇ ਦਲਿੱਤਾਂ ਨੂੰ ਤੀਜੇ ਹਿੱਸੇ ਦੇ ਸੱਤਰ ਪਝੱਤਰ ਕਿੱਲੇ ਬਣਦੇ ਹਨ। ਇਸ ਜ਼ਮੀਨ ਨੂੰ ਇੱਕ ਸਾਬਕਾ ਸਰਪੰਚ ਸਥਾਨਕ ਐਮ ਐਲ ਏ ਦੀ ਛਤਰ ਛਾਇਆ ਹੇਠ ਲੰਮੇ ਸਮੇਂ ਤੋਂ ਬਹੁਤ ਘੱਟ ਰੇਟ ਤੇ ਵਾਹ ਰਿਹਾ ਸੀ। ਇਸ 'ਚੋਂ ਇੱਕ ਹਿੱਸਾ ਉੱਚ ਅਫਸਰਾਂ ਨੂੰ ਜਾਂਦਾ ਹੈ, ਸੋ ਉਸ ਦੇ ਪੈਰਾਂ ਹੇਠੋਂ ਜ਼ਮੀਨ ਕੱਢਣੀ ਬਹੁਤ ਚੁਣੌਤੀ ਭਰਿਆ ਕਾਰਜ ਹੈ। ਸਾਬਕਾ ਸਰਪੰਚ, ਜਿਸ ਦਾ ਸਬੰਧ ਵੀ ਸਿੱਧਾ ਸਰਕਾਰ ਨਾਲ ਹੈ, ਇਹ ਜ਼ਮੀਨ ਛੇਤੀ ਛੱਡਣ ਵਾਲਾ ਨਹੀਂ, ਪਰ ਜ਼ਮੀਨ ਅਧਿਕਾਰ ਅੰਦੋਲਨ ਲਈ ਵੀ ਇਹ ਜਿਉਣ ਮਰਨ ਦਾ ਸਵਾਲ ਹੈ। ਇਸ ਲੜਾਈ ਨੂੰ ਔਰਤਾਂ ਦੀ ਸ਼ਮੂਲੀਅਤ ਤੋਂ ਬਿਨਾਂ ਨਾ ਸਮਝਿਆ ਜਾ ਸਕਦਾ ਹੈ ਤੇ ਨਾ ਹੀ ਜਿੱਤਿਆ ਜਾ ਸਕਦਾ ਹੈ। ਦਲਿਤ ਔਰਤ ਤੇ ਜ਼ਮੀਨ ਦੇ ਰਿਸ਼ਤੇ ਦੀ ਵਿਆਖਿਆ ਬੜੀ ਉਲਝੀ, ਟੇਢੀ ਤੇ ਬੜੀ ਗਹਿਰੀ ਹੈ। ਦਲਿਤ ਔਰਤ ਦੀ ਮੁਕਤੀ ਦੇ ਸਵਾਲ ਨੂੰ ਸੰਬੋਧਿਤ ਹੋਣ ਲਈ ਜ਼ਮੀਨ ਦੇ ਸਵਾਲ ਨੂੰ ਵਿੱਚੋਂ ਕੱਢਿਆ ਨਹੀਂ ਜਾ ਸਕਦਾ, ਨਾ ਹੀ ਇਸ ਸਵਾਲ ਦੇ ਕਿਸੇ ਹੋਰ ਉੱਤਰ ਬਾਰੇ ਸੋਚਿਆ ਜਾ ਸਕਦਾ ਹੈ। ਇਹ ਲੜਾਈ ਉਸ ਦੀ ਬਣਦੀ ਉਪਜੀਵਕਾ ਨਾਲੋਂ ਵੱਧ ਉਸ ਦੇ ਸਵੈਮਾਨ, ਗੌਰਵ, ਅਜ਼ਮਤ ਤੇ ਉਹਨਾਂ ਅਦ੍ਰਿਸ਼ ਹਜ਼ਾਰਾਂ ਡਰਾਂ ਦੇ ਖਿਲਾਫ ਦੀ ਲੜਾਈ ਹੈ, ਜਿਹੜੇ ਡਰ ਉਸ ਨਾਲ ਬੇਗਾਨੀਆਂ ਜ਼ਮੀਨਾਂ ਤੇ ਤੁਰਦਿਆਂ ਨਾਲ-ਨਾਲ ਚੱਲ ਰਹੇ ਹੁੰਦੇ ਹਨ। ਇਸ ਤਰ੍ਹਾਂ ਦਾ ਉਲਝਿਆ ਅਰਥਚਾਰਾ ਸਮਝਣ ਲਈ ਸ਼ਾਇਦ ਵੱਡੇ-ਵੱਡੇ ਗਣਿਤ ਸਿਧਾਂਤ ਬਹੁਤੇ ਕਾਰਗਰ ਨਾ ਹੋਣ, ਜਿੰਨੀ ਦੇਰ ਤੁਸੀਂ ਉਸ ਨਾਲ ਜ਼ਮੀਨ ਦੇ ਰਿਸ਼ਤੇ ਦੀ ਸਹੀ ਪਰਿਭਾਸ਼ਾ ਨਹੀਂ ਸਿਰਜ ਲੈਂਦੇ, ਜੋ ਕਿ ਹੁਣ ਤੱਕ ਸਿਰਫ ਕਾਗਜ਼ਾਂ ਅੰਦਰ ਹੀ ਗਲਤ ਵਿਧੀ ਵਿਧਾਨ ਨਾਲ ਹੀ ਸਿਰਜੀ ਜਾਂਦੀ ਹੈ। ਆਪਾਂ ਮੱਧ ਵਰਗੀ ਔਰਤ ਦੇ ਉਸ ਬਿਆਨ ਨੂੰ ਤਾਂ ਬਹੁਤ ਧਿਆਨ ਨਾਲ ਸੁਣਦੇ ਹਾਂ ਜਿਸ ਵਿੱਚ ਉਹ ਅਸਮਾਨ ਵਿੱਚ ਉੱਡਣਾ ਚਾਹੁੰਦੀ ਹੈ, ਪਰ ਆਪਾਂ ਦਲਿਤ ਔਰਤਾਂ ਦੇ ਉਸ ਬਿਆਨ ਨੂੰ ਕਦੇ ਨਹੀਂ ਸੁਣਦੇ ਜਿਸ ਵਿੱਚ ਉਹ ਜ਼ਮੀਨ ਤੇ ਤੁਰਨਾ ਚਾਹੁੰਦੀ ਹੈ। ਆਸਮਾਨ 'ਚ ਉੱਡਣ ਦੀ ਇੰਸਪਾਇਰ story ਰੋਜ਼ ਅਖਬਾਰਾਂ, ਨਿਊਜ਼ ਚੈਨਲਾਂ ਦੀ ਸੁਰਖੀ ਬਣਦੀ ਹੈ, ਪਰ ਜ਼ਮੀਨ ਤੇ ਤੁਰਨ ਦੀ ਕਹਾਣੀ ਰੋਜ਼ ਗੁਨਾਹ ਤੇ ਅਮਨ ਕਾਨੂੰਨ ਲਈ ਖਤਰੇ ਦਾ ਪਰਚਮ ਬਣ ਜਾਂਦੀ ਹੈ। ਆਖਿਰ ਕਿਉਂ? ਕੀ ਆਪਾਂ ਕਦੇ ਸੋਚਿਆ ਹੈ? ਸੱਤਾ ਤੇ ਉਸਦੇ ਕਰਿੰਦੇ, ਪੁਲਿਸ, ਕਾਨੂੰਨ ਤੇ ਉਸ ਦੀਆਂ ਟੁੰਡੀਆਂ ਬਾਹਾਂ, ਮੀਡੀਆ, ਅਖਬਾਰ, ਪਿਲਪਿਲੀ ਬੌਧਿਕਤਾ, ਸੰਸਕਾਰ, ਸੱਭਿਆਚਾਰ, ਰਸਮੋ ਰਿਵਾਜ, ਹਰ ਧਿਰ ਉਸ ਨੂੰ ਦੋਸ਼ੀ ਸਿੱਧ ਕਰਨ ਤੇ ਲੱਗੀ ਹੋਈ ਹੈ। ਪਰ ਗੱਲਾਂ ਦੀ ਗੱਲ ਇਹ ਹੈ ਕਿ ਇਹ ਇਤਿਹਾਸ ਅੰਦਰ ਪਹਿਲੀ ਵਾਰ ਨਹੀਂ ਹੋਇਆ, ਇਹ ਸੈਂਕੜੇ ਸਾਲਾਂ ਤੋਂ ਇਸ ਤਰ੍ਹਾਂ ਹੀ ਜਾਰੀ ਹੈ। ਬੋਲਦਾ ਬੋਲਦਾ ਮੌਕਮ ਅਚਾਨਕ ਰੁਕ ਗਿਆ ਤੇ ਫਿਰ ਉਸਨੇ ਸਭ ਨੂੰ ਸੰਬੋਧਿਤ ਹੁੰਦਿਆਂ ਪੁੱਛਿਆ, ਤੇ ਹੁਣ ਤੁਸੀਂ ਦੱਸੋ ਕਿ ਵੀਰਾਂ ਦੇ ਕੰਮ ਦੀ ਕੀ ਅਹਿਮੀਅਤ ਹੈ? ਵੀਰਾਂ ਦਾ ਕੰਮ ਕੋਈ ਐਵੇਂ ਨਹੀਂ, ਇਹ ਇੱਕ ਇਤਿਹਾਸਿਕ ਕੰਮ ਹੈ, ਉਸ ਨੂੰ ਸਿਰਫ ਕਾਲਜ ਤੱਕ ਸੀਮਤ ਨਾ ਕਰੋ। ਇਹ ਬਹੁਤ ਵੱਡੀ ਲੜਾਈ ਦੀ ਸੂਤਰਧਾਰ ਹੈ। ਜੇ ਰੱਬ ਨੇ ਸੁੱਖ ਰੱਖੀ, ਦੀਪਕ ਤੇ ਵੀਰਾਂ ਜਲਦੀ ਹੀ ਜੇਲ੍ਹ ਵਿੱਚ ਹੋਣਗੇ। ਉਸ ਨੇ ਰੱਬ ਨੇ ਸੁੱਖ ਰੱਖੀ ਐਨੇ ਅਣਭੋਲ ਤਰੀਕੇ ਨਾਲ ਕਿਹਾ, ਸਮੇਤ ਵੀਰਾਂ ਦੇ ਸਾਰੇ ਜਣੇ ਉੱਚੀ ਉੱਚੀ ਹੱਸਣ ਲੱਗੇ।
ਲੱਗਦਾ ਤਾਂ ਮੈਨੂੰ ਵੀ ਇਹੀ ਹੈ ਵੀਰੇ, ਜੇ ਹਾਲਤ ਇਹੀ ਰਹੇ ਮੈਂ ਤਾਂ ਕੀ ਆਪਾਂ ਸਾਰੇ ਹੀ ਜੇਲ੍ਹ ਅੰਦਰ ਬੰਦ ਹੋਵਾਂਗੇ। ਵੀਰਾਂ ਅੰਦਰੋਂ ਖੁਸ਼ ਹੋ ਰਹੀ ਸੀ। ਉਸ ਦੀ ਗੱਲ ਦੀ ਤਾਇਦ ਦੀਪਕ ਨੇ ਕੀਤੀ, ਜੋ ਪਿਛਲੇ ਸਾਲ ਇੱਕ ਪਿੰਡ 'ਚ ਹੋਏ ਜ਼ਮੀਨੀ ਝਗੜੇ ਕਾਰਨ ਆਪਣੇ ਛੇ ਹੋਰ ਸਾਥੀਆਂ ਸਮੇਤ ਦਸ ਕੁ ਦਿਨ ਜੇਲ੍ਹ 'ਚ ਲਾ ਆਇਆ ਸੀ। ਇਸ ਤਰ੍ਹਾਂ ਕਈ ਹੋਰ ਮਸਲਿਆਂ ਨੂੰ ਵਿਚਾਰਦੇ ਵਿਚਾਰਦੇ ਮੀਟਿੰਗ ਖਤਮ ਹੋ ਗਈ। ਅੱਜ ਸੰਦੀਪ ਅੱਜ ਮੋਟਰਸਾਈਕਲ ਲੈ ਕੇ ਆਇਆ ਸੀ। ਵੀਰਾਂ ਬੱਸ ਅੱਡੇ ਸੰਦੀਪ ਨਾਲ ਹੀ ਚਲੀ ਗਈ। ਉੱਥੇ ਉਹਨਾਂ ਇੱਕ ਨਿੱਕੇ ਜਿਹੇ ਢਾਬੇ ਤੇ ਬੈਠ ਕੇ ਚਾਹ ਪੀਤੀ। ਫਿਰ ਤਿੰਨ ਤਰੀਕ ਨੂੰ ਵੀਰਾਂ ਦੇ ਜਨਮਦਿਨ ਵਾਲੇ ਦਿਨ ਉਹਨਾਂ ਕਮਿਊਨ 'ਚ ਮਿਲਣ ਦਾ ਸਮਾਂ ਤੈਅ ਕੀਤਾ। ਕਮਿਊਨ ਦੀਪਕ ਹੋਰਾਂ ਦਾ ਮੁੱਖ ਟਿਕਾਣਾ ਸੀ, ਜੋ ਸਾਰੀਆਂ ਜਥੇਬੰਦੀਆਂ ਦਾ ਇੱਕ ਸਾਂਝਾ ਨਿੱਕਾ ਜਿਹਾ ਦਫ਼ਤਰ ਸੀ, ਜਿਸ ਵਿੱਚ ਦੋ ਕਮਰੇ, ਇੱਕ ਬਾਥਰੂਮ, ਇੱਕ ਨਿੱਕੀ ਜਿਹੀ ਰਸੋਈ ਸੀ। ਦਵਿੰਦਰ ਸਿੰਘ ਬਰਾੜ, ਜੋ ਸਾਬਕਾ ਪ੍ਰਿੰਸੀਪਲ ਸੀ ਤੇ ਉਸਦੇ ਸਾਥੀਆਂ ਨੇ ਕਦੇ ਭਲੇ ਵੇਲਿਆਂ 'ਚ ਇਸ ਨੂੰ ਬਣਾ ਲਿਆ ਸੀ। ਇਸ ਨੂੰ ਜ਼ਿਲ੍ਹੇ ਦੇ ਅਧਿਆਪਕ, ਵਿਦਿਆਰਥੀ, ਟਰੇਡ ਯੂਨੀਅਨ ਤੇ ਜ਼ਮੀਨ ਅਧਿਕਾਰ ਅੰਦੋਲਨ ਵਾਲੇ ਸਾਰੇ ਹੀ ਵਰਤਦੇ ਸਨ। ਨਾਂ ਤਾਂ ਇਸ ਦਾ ਲੋਕ ਭਵਨ ਸੀ, ਪਰ ਜ਼ਮੀਨ ਅਧਿਕਾਰ ਅੰਦੋਲਨ ਵਾਲਿਆਂ ਨੇ ਇਸ ਦਾ ਇੱਕ ਹੋਰ ਨਾਂ ਕਮਿਊਨ ਰੱਖਿਆ ਹੋਇਆ ਸੀ। ਤਿੰਨ ਤਰੀਕ ਨੂੰ ਵੀਰਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਮੌਕਮ, ਦੀਪਕ, ਅਮਨ, ਸ਼ੰਕਰ, ਬਲਦੀਪ, ਬਲਬੀਰੋ, ਪੰਜ ਸੱਤ ਹੋਰ ਜਣੇ ਕਮਿਊਨ 'ਚ ਪਹੁੰਚ ਚੁੱਕੇ ਸਨ। ਵੀਰਾਂ ਨਾਲ ਉਸ ਦੀਆਂ ਸਾਥਣਾਂ ਸੋਨੀ ਤੇ ਬਬਲੀ ਵੀ ਆਈਆਂ ਹੋਈਆਂ ਸਨ। ਮੌਕਮ ਤੇ ਦੀਪਕ ਨੇ ਕੇਕ ਲਿਆਂਦਾ। ਸੰਦੀਪ ਇੱਕ ਗਿਫਟ ਪੈਕਟ ਲੈ ਕੇ ਆਇਆ, ਜਿਸ ਤੇ ਲਿਖਿਆ ਹੋਇਆ ਸੀ, ਵੱਲੋਂ ਸੰਦੀਪ ਸੰਧੂ ਸੁਲਤਾਨਪੁਰੀਆ। ਸੰਦੀਪ ਦਾ ਪਿੰਡ ਸੁਲਤਾਨਪੁਰ ਸੀ। ਉਸਨੇ ਸਾਰਿਆਂ ਸਾਹਮਣੇ ਇੱਕ ਸ਼ਰਤ ਰੱਖੀ ਕਿ ਵੀਰਾ ਇਸ ਪੈਕਟ ਨੂੰ ਘਰ ਜਾ ਕੇ ਹੀ ਖੋਲ੍ਹੇਗੀ, ਜੋ ਸਭ ਨੇ ਮਨਜ਼ੂਰ ਕਰ ਲਈ। ਕੇਕ ਕੱਟਿਆ ਗਿਆ, ਤਾੜੀਆਂ ਮਾਰੀਆਂ ਗਈਆਂ। ਸੰਦੀਪ ਨੇ ਕੇਕ ਦਾ ਟੁਕੜਾ ਚੁੱਕਿਆ ਤੇ ਵੀਰਾਂ ਦੇ ਮੂੰਹ 'ਚ ਪਾ ਦਿੱਤਾ। ਪਲ ਦੀ ਪਲ ਦੀਪਕ ਨੇ ਮੌਕਮ ਵੱਲ ਵੇਖਿਆ, ਜੋ ਹੈਪੀ ਬਰਥਡੇ ਟੂ you ਗਾ ਰਿਹਾ ਸੀ। ਅੱਧੇ ਕੁ ਘੰਟੇ 'ਚ ਪਾਰਟੀ ਖਤਮ ਹੋ ਗਈ। ਸਾਰੇ ਜਣੇ ਕੇਕ ਖਾ ਰਹੇ ਸੀ ਤੇ ਗੱਲਾਂ ਬਾਤਾਂ ਕਰ ਰਹੇ ਸੀ। ਮੌਕਮ ਤੇ ਦੀਪਕ ਨੇ ਕਿਸੇ ਪਿੰਡ ਜਲਦੀ ਮੀਟਿੰਗ ਤੇ ਜਾਣਾ ਸੀ। ਉਹਨਾਂ ਸਭ ਤੋਂ ਵਿਦਾਇਗੀ ਲਈ ਮੋਟਰਸਾਈਕਲ ਕੱਢਿਆ ਤੇ ਉੱਥੋਂ ਨਿਕਲ ਗਏ। ਜਿਉਂ ਹੀ ਮੋਟਰਸਾਈਕਲ ਸੜਕ ਤੇ ਆਇਆ ਤਾਂ ਦੀਪਕ ਕਹਿਣ ਲੱਗਿਆ, ਤੂੰ ਅੱਜ ਕੋਈ ਗੱਲ ਨੋਟ ਕੀਤੀ ਆ? ਸੰਧੂ ਸਾਹਿਬ ਅੱਜਕੱਲ੍ਹ ਕੁਝ ਜ਼ਿਆਦਾ ਹੀ ਵੀਰਾਂ ਨਾਲ ਨੇੜਤਾ ਵਿਖਾ ਰਿਹਾ ਹੈ। ਮੈਨੂੰ ਇਸ ਦੇ ਕੇਕ ਦਾ ਟੁਕੜਾ ਵੀਰਾਂ ਦੇ ਮੂੰਹ 'ਚ ਪਾਉਣ ਵਾਲੀ ਗੱਲ ਬਹੁਤੀ ਜਚੀ ਨਹੀਂ। ਮੈਂ ਉਸ ਦਿਨ ਆਪਣੀ ਵੱਡੀ ਮੀਟਿੰਗ 'ਚ ਵੀ ਨੋਟ ਕੀਤਾ ਸੀ, ਇਹ ਜਲਦੀ-ਜਲਦੀ ਮੋਟਰਸਾਈਕਲ ਤੇ ਵੀਰਾਂ ਨੂੰ ਬਿਠਾ ਕੇ ਬੱਸ ਅੱਡੇ ਵੱਲ ਛੱਡਣ ਗਿਆ ਸੀ। ਕੀ ਚੱਕਰ ਹੈ? ਆਪਾਂ ਨੂੰ ਨਿਗਾਹ ਰੱਖਣੀ ਚਾਹੀਦੀ ਏ। ਮੋਟਰਸਾਈਕਲ ਦੇ ਪਿੱਛੇ ਬੈਠਿਆਂ ਮੋਕਮ ਨੇ ਉਸਦੇ ਮੋਢੇ ਤੇ ਹੱਥ ਰੱਖਿਆ। ਨੋਟ ਤਾਂ ਨੇਤਾ ਜੀ ਮੈਂ ਵੀ ਕਰ ਰਿਹਾ ਹਾਂ, ਪਰ ਬਹੁਤੀ ਟੈਨਸ਼ਨ ਨਹੀਂ ਲਈਦੀ। ਦੋਵੇਂ ਹੀ ਆਪਣੀਆਂ ਕੁੱਲ ਵਖਤੀਆਂ ਵਰਗੇ ਸਾਥੀ ਨੇ। ਜੇ ਜ਼ਿਆਦਾ ਗੱਲ ਵਧੀ ਤਾਂ ਵਿਆਹ ਕਰ ਦਿਆਂਗੇ। ਸੰਦੀਪ ਕਿਹੜਾ ਘੱਟ ਕੰਮ ਕਰਦਾ ਹੈ। ਦੀਪਕ ਚੁੱਪ ਤਾਂ ਕਰ ਗਿਆ, ਪਰ ਉਸ ਨੂੰ ਉਸ ਦਾ ਧਰਵਾਸਾ ਬਹੁਤਾ ਜਚਿਆ ਨਹੀਂ। ਉਸ ਨੂੰ ਲੱਗਦਾ ਸੀ ਕਿ ਵੀਰਾਂ ਅੰਦਰ ਬਹੁਤ ਵੱਡੀ ਆਗੂ ਬਣਨ ਦੀਆਂ ਸੰਭਾਵਨਾਵਾਂ ਹਨ। ਵੀਰਾਂ ਦਾ ਕੋਈ ਨਿੱਕਾ ਜਿਹਾ ਕਦਮ ਵੀ ਉਸ ਨੂੰ ਕਿਤੇ ਦੂਰ ਲਿਜਾ ਕੇ ਸੁੱਟ ਸਕਦਾ ਹੈ, ਜੋ ਉਸ ਲਈ ਨਿੱਜੀ ਤੇ ਲਹਿਰ ਲਈ ਵੱਡਾ ਨੁਕਸਾਨ ਹੋ ਸਕਦਾ ਹੈ। ਪਰ ਜਲਦੀ ਹੀ ਇਸ ਗੱਲ ਨੂੰ ਭੁੱਲ ਗਏ। ਉਹਨਾਂ ਦਾ ਮੇਨ ਫੋਕਸ ਢਿੱਲਵਾਂ ਦੀ ਲੜਾਈ ਨੂੰ ਹਰ ਹਾਲਤ ਵਿੱਚ ਜਿੱਤਣਾ ਸੀ। ਇਸ ਲੜਾਈ ਵਾਸਤੇ ਬਹੁ-ਪਰਤੀ, ਬਹੁ-ਦਿਸ਼ਾਵੀਂ, ਸੰਘਣੀ ਤੇ ਸੂਖਮ ਰਣਨੀਤੀ ਦੀ ਗਹਿਰੀ ਲੋੜ ਸੀ। ਪਿੰਡ ਅੰਦਰ ਉਹਨਾਂ ਦੀ ਲਗਾਤਾਰ ਹਾਜ਼ਰੀ ਸੀ। ਪਿੰਡ ਇਕਾਈ ਜੋ ਬਿਲਕੁਲ ਹੀ ਕੋਰੀ, ਤਰ੍ਹਾਂ-ਤਰ੍ਹਾਂ ਦੇ ਭੜਕਾਅ ਤੇ ਅਧੋਗਤੀ ਦੀ ਮਾਰ ਹੇਠ ਸੀ, ਉਸ ਦੀਆਂ ਅੱਗੇ ਦੋ ਪਰਤਾਂ ਸਨ। ਇੱਕ 'ਚ ਪਕਰੋੜ ਤੇ ਬੁੱਢੇ ਮਰਦ ਸੀ, ਜੋ ਇਸ ਲੜਾਈ ਨੂੰ ਬਹੁਤ ਬਚਾਅ ਤੇ ਸਹੂਲਤੀ ਤਰੀਕੇ ਨਾਲ ਲੜਨਾ ਚਾਹੁੰਦੇ ਸੀ। ਦੂਸਰੀ ਪਰਤ 'ਚ ਔਰਤਾਂ ਤੇ ਨੌਜਵਾਨ ਸਨ, ਜੋ ਇਸ ਲੜਾਈ ਨੂੰ ਜੀ ਜਾਨ ਤੇ ਕਿਸੇ ਵੀ ਕੁਰਬਾਨੀ ਨਾਲ ਲੜਨ ਲਈ ਤਿਆਰ ਸਨ। ਅੱਗੇ ਨੌਜਵਾਨ ਵੀ ਦੋ ਹਿੱਸਿਆਂ 'ਚ ਵੰਡੇ ਹੋਏ ਸਨ, ਇੱਕ ਜੋ ਔਰਤਾਂ ਨਾਲ ਖੜ੍ਹੇ ਸੀ, ਦੂਸਰੇ ਜੋ ਆਪਣੇ ਵਕਤ ਦੀ ਚਕਾਚੌਂਧ ਤੋਂ ਪ੍ਰਭਾਵਿਤ ਇਸ ਮਸਲੇ ਨੂੰ ਪਰੰਪਰਾਗਤ ਸਿਆਸਤ ਤੇ ਪ੍ਰਸ਼ਾਸਨ, ਜਿਸ ਨੂੰ ਉਹ ਕਾਨੂੰਨ ਨਾਲ ਲੜਨਾ ਆਖਦੇ ਸੀ, ਵਾਲੀ ਪਹੁੰਚ ਨਾਲ ਹੱਲ ਕਰਨਾ ਚਾਹੁੰਦੇ ਸੀ। ਅਖਬਾਰ, ਚੈਨਲ, ਸੋਸ਼ਲ ਮੀਡੀਆ ਨੇ ਉਹਨਾਂ ਦੇ ਸਿਰਾਂ ਅੰਦਰ ਕੋਈ ਐਸੀ ਗੱਲ ਭਰੀ ਹੋਈ ਸੀ ਕਿ ਉਹ ਇਸ ਲਹੂ ਵੀਟਵੇਂ ਮਸਲੇ ਦਾ ਹੱਲ ਕਿਸੇ ਐਸੇ ਸੱਭਿਅਕ ਤਰੀਕੇ ਨਾਲ ਕੱਢਣਾ ਚਾਹੁੰਦੇ ਸਨ ਜੋ ਕਾਨੂੰਨ ਦੀ ਰਜ਼ਾ ਤੋਂ ਬਾਹਰ ਨਾ ਹੋਵੇ, ਪਰ ਇਹ ਸੱਭਿਅਕ ਤਰੀਕਾ ਐਸਾ ਜਿੰਨ ਜਾਂ ਭੂਤ ਸੀ ਜਿਸ ਨੂੰ ਹਾਲੇ ਤੀਕ ਕਿਸੇ ਨੇ ਨਹੀਂ ਸੀ ਦੇਖਿਆ। ਧੰਨਵਾਦ।